ਦੇਖੋ, ਹਰਿਆਣੇ ਦੇ ਵਿੱਚ ਬਹੁਤ ਵਧੀਆ ਮਾਹੌਲ ਹੈ ਜਿਹੜਾ ਮੈਂ ਵੀ ਪਰਸੋਂ ਜਗਾਧਰੀ ਹੈ ਜਿਹੜਾ ਹੋ ਕੇ ਆਇਆ ਤੇ ਬਹੁਤ ਵੱਡੀ ਵੱਡੀ ਗੈਦਰਿੰਗ ਸੀਗੀ ਜਿਹੜੀ ਲੋਕਾਂ ਦੀ। ਔਰ ਮੈਂ ਮੰਨ ਕੇ ਚੱਲਦਾ ਵੀ ਹਰਿਆਣੇ ਦੇ ਲੋਕ ਵੀ ਸਮਝ ਚੁੱਕੇ ਵੀ ਜੇ ਦਿੱਲੀ ਦੇ ਵਿੱਚ ਔਰ ਪੰਜਾਬ ਦੇ ਵਿੱਚ ਬਿਨਾਂ ਪੈਸਿਆਂ ਤੋਂ, ਸਿਫਾਰਸ਼ਾਂ ਤੋਂ ਨੌਕਰੀਆਂ ਮਿਲ ਸਕਦੀਆਂ ਨੇ, 300 ਯੂਨਿਟ ਬਿਜਲੀ ਹਰ ਘਰ ਨੂੰ ਮਿਲ ਸਕਦੀ ਹੈ, ਹੈਲਥ ਔਰ ਐਜੂਕੇਸ਼ਨ 'ਤੇ ਇੰਨੇ ਵੱਡੇ ਪੱਧਰ ਦੇ ਉੱਪਰ ਕੰਮ ਹੋ ਸਕਦਾ, ਤੇ ਫਿਰ ਇਹ ਕੰਮ ਹਰਿਆਣੇ ਦੇ ਲੋਕ ਵੀ ਹੱਕਦਾਰ ਨੇ ਇਸ ਦੇ। ਸੋ ਇੱਕ ਅੰਡਰ ਕਰੰਟ ਹੈ ਜਿਹੜਾ ਉਹ ਬਹੁਤ ਮਜ਼ਬੂਤ ਹੈ ਤੇ ਮੈਂ ਸਮਝਦਾ ਕਿ ਉਹੀ ਅੰਡਰ ਕਰੰਟ ਹੈ ਜਿਹੜਾ ਉਹ ਆਮ ਆਦਮੀ ਪਾਰਟੀ ਦੇ ਸਕਸੈਸ, ਕਾਮਯਾਬੀ ਦੇ ਵਿੱਚ ਆਪਾਂ ਨੂੰ ਇਲੈਕਸ਼ਨ ਵਾਲੇ ਦਿਨ ਦੇਖਣ ਨੂੰ ਮਿਲੂਗਾ ਹੈ। ਤੇ ਉਸੇ ਸੰਬੰਧ ਦੇ ਵਿੱਚ ਪਿਛਲੇ ਸਾਲ ਮੈਨੂੰ ਸੰਗਤ ਵੱਲੋਂ ਹੁਕਮ ਹੋਇਆ ਸੀਗਾ ਕਿ ਸੁਨਾਮ ਸ਼ਹਿਰ ਦੇ ਵਿੱਚ ਤੋਰਨ ਦੁਆਰ ਹੈ ਜਿਹੜਾ ਉਹ ਬਣਾਇਆ ਜਾਵੇ, ਸਵਾਗਤੀ ਗੇਟ ਹੈ ਜਿਹੜਾ ਉਹ ਬਣਾਇਆ ਜਾਵੇ ਸ਼ਹੀਦ ਊਧਮ ਸਿੰਘ ਵਾਲਾ, ਸੁਨਾਮ ਸ਼ਹੀਦ ਊਧਮ ਸਿੰਘ ਵਾਲਾ ਦਾ। ਤੇ ਉਸੇ ਸੰਬੰਧ ਦੇ ਵਿੱਚ, ਉਸੇ ਉਪਲਕਸ਼ ਦੇ ਵਿੱਚ ਅੱਜ 18,95,000 ਯਾਨੀ ਤਕਰੀਬਨ 19 ਲੱਖ ਰੁਪਏ ਦੇ ਨਾਲ ਇਹ ਤੋਰਨ ਦੁਆਰ ਹੈ ਜਿਹੜਾ ਉਹ ਬਣਾਇਆ ਜਾ ਰਿਹਾ ਹੈ, ਉਹਦਾ ਸ਼ੁਰੂਆਤ ਹੈ ਜਿਹੜੀ ਉਹ ਕਰਨ ਜਾ ਰਹੇ ਹਾਂ। ਔਰ ਮੈਂ ਸਮਝਦਾ ਕਿ ਇਹਦੇ ਨਾਲ ਸਾਰੇ ਸਾਡੇ ਸਾਥੀਆਂ ਦੀਆਂ, ਭਗਤਾਂ ਦੀਆਂ ਭਾਵਨਾਵਾਂ ਨੇ ਜਿਹੜੀਆਂ ਉਹ ਮੈਨੂੰ ਜੋ ਹੁਕਮ ਹੋਇਆ ਸੀਗਾ ਉਹਨਾਂ ਨੂੰ ਪੂਰਾ ਕਰਨ ਦਾ ਮੈਂ ਇੱਕ ਛੋਟਾ ਜਿਹਾ ਨਿੱਕਾ ਜਿਹਾ ਉਪਰਾਲਾ ਕੀਤਾ। ਇਸ ਦੇ ਨਾਲ ਹੀ ਸ਼ਹਿਰ ਦੇ ਵਿੱਚ ਸਾਫ਼ ਸਫਾਈ ਰਹੇ ਔਰ ਕਿਸੇ ਤਰੀਕੇ ਦੀ ਕੋਈ ਦਿੱਕਤ ਨਾ ਆਵੇ, ਜੋ ਗੰਦਗੀ ਫੈਲੀ ਹੁੰਦੀ ਹੈ ਜਿਵੇਂ ਡੰਪ ਦੇ ਉੱਪਰ ਜਾਂ ਹੋਰ ਦੋ ਤਿੰਨ ਥਾਵਾਂ ਦੇ ਉੱਪਰ, ਉਹਦੇ ਵਾਸਤੇ ਵੀ ਅੱਜ 1 ਕਰੋੜ 48 ਲੱਖ ਰੁਪਏ ਦੇ ਨਾਲ ਨੇ ਜਿਹੜੇ ਉਹ ਕੰਮ ਸ਼ੁਰੂ ਕਰਨ ਜਾ ਰਹੇ ਹਾਂ, ਜਿਸ ਦੇ ਵਿੱਚ ਜੋ ਬਖਸ਼ੀ ਵਾਲਾ ਰੋਡ ਦੇ ਉੱਪਰ ਤੁਸੀਂ ਡੰਪ ਸਾਈਟ ਦੇਖੀ ਹੈ, ਉਹਦੀ ਵੀ ਸਾਰੀ ਬਾਊਂਡਰੀ ਵਾਲ ਹੋਣੀ ਹੈ, MRF ਦੇ ਜਿਹੜੇ ਉੱਪਰ ਸ਼ੈੱਡ ਪੈਣੇ ਨੇ ਉਹ ਹੋਣੇ ਨੇ, ਔਰ ਜਿਹੜਾ C&D waste ਹੈ ਡੰਪ ਸਾਈਟ 'ਤੇ ਉਹ ਬਣਨਾ, ਔਰ ਤਕਰੀਬਨ 18 ਲੱਖ ਰੁਪਏ ਦੇ ਨਾਲ 4 ਪਬਲਿਕ ਟੋਇਲਟ ਬਲੋਕਸ ਨੇ ਜਿਹੜੇ ਉਹ ਬਣਾਉਣ ਜਾ ਰਹੇ ਹਾਂ। ਔਰ ਮੈਂ ਸਮਝਦਾ ਕਿ ਇਹਦੇ ਨਾਲ ਕਾਫੀ ਹੱਦ ਤੱਕ ਮਸਲਾ ਜਿਹੜਾ ਉਹ ਜਿਹੜੀ ਪਬਲਿਕ ਨੂੰ ਇਨਕਨਵੀਨੀਅੰਸ ਹੁੰਦੀ ਸੀਗੀ ਉਹ ਵੀ ਇਹਦੇ ਨਾਲ ਹੱਲ ਹੋਊਗੀ। ਔਰ ਜੋ ਡੰਪ ਦੇ ਉੱਪਰ ਕੂੜਾ ਕਰਕਟ ਖਿਲਰਿਆ ਰਹਿੰਦਾ ਸੀਗਾ ਪਹਿਲਾਂ ਵੀ 1 ਕਰੋੜ 33 ਲੱਖ ਰੁਪਏ ਦੇ ਨਾਲ ਉੱਥੇ ਸਾਫ਼ ਸਫਾਈ ਜਿਹੜੀ ਹੋਈ ਹੈ। ਸੋ ਇਹ ਸਾਰੇ ਕੰਮ ਨੇ ਜਿਹੜੇ ਉਹ ਪਰਮਾਤਮਾ ਦੀ ਕਿਰਪਾ ਦੇ ਨਾਲ, ਪਰਮਾਤਮਾ ਦੇ ਪ੍ਰਭੂ ਸ਼੍ਰੀ ਰਾਮ ਦੇ ਆਸ਼ੀਰਵਾਦ ਨਾਲ ਜੋ ਲੋਕਾਂ ਨੇ ਡਿਊਟੀ ਲਾਈ ਹੈ ਉਹ ਕਰਨ ਲੱਗੇ ਹੋਏ ਆ।